ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਇੱਕ ਦਿਨ ਗੁਰੂ ਜੀ ਰਣਜੀਤ ਨਗਾਰੇ ਉੱਤੇ ਚੋਟ ਲਵਾ ਕੇ ਆਪਣੇ ਸੂਰਮਿਆਂ ਨਾਲ ਜੰਗਲ ਵਿੱਚ ਸ਼ਿਕਾਰ ਖੇਡਣ ਗਏ ਤਾਂ ਸਿੰਘਾਂ ਦੇ ਜੈਕਾਰਿਆਂ ਅਤੇ ਬੰਦੂਕਾਂ ਦੇ ਚੱਲਣ ਨਾਲ ਹਲਚਲ ਮਚ ਗਈ। ਰਾਜਾ ਬਲੀਆ ਚੰਦ ਤੇ ਆਲਮ ਚੰਦ, ਜਿਨ੍ਹਾਂ ਨੂੰ ਆਪਣੇ ਬਾਹੂਬਲ ਤੇ ਬਹੁਤ ਮਾਣ ਸੀ, ਨਗਾਰੇ ਦੀ ਧੁਨੀ ਸੁਣ ਕੇ ਆਪਣੇ ਸੂਰਮਿਆਂ ਨਾਲ ਆਣ ਕੇ ਸਿੰਘਾਂ ਦੀ ਇੱਕ ਟੋਲੀ ਨੂੰ ਘੇਰ ਕੇ ਲੜਾਈ ਕਰਨ ਲੱਗੇ। ਇਸ ਮੁੱਠ ਭੇੜ ਵਿੱਚ ਜਦ ਕੁਝ ਸਿੰਘ ਸ਼ਹੀਦੀਆਂ ਪਾ ਗਏ ਤਾਂ ਇੱਕ ਸਿੰਘ ਨੇ ਘੋੜਾ ਦੌੜਾ ਕੇ ਗੁਰੂ ਜੀ ਨੂੰ ਦੱਸਿਆ ਕਿ ਪਹਾੜੀਆਂ ਨੇ ਕੁਝ ਸਿੰਘਾਂ ਨੂੰ ਘੇਰੇ ਵਿੱਚ ਲੈ ਕੇ ਸ਼ਹੀਦ ਕਰ ਦਿੱਤਾ ਹੈ ਤੇ ਬਾਕੀ ਦੇ ਸਿੰਘ ਮੈਦਾਨ ਛੱਡ ਕੇ ਭੱਜਣ ਵਾਲੇ ਹਨ। ਇਸ ਸਮੇਂ ਜੇ ਸਾਡੀ ਹਾਰ ਹੋ ਗਈ ਤਾਂ ਸਾਡਾ ਇੱਥੇ ਰਹਿਣਾ ਮੁਸ਼ਕਿਲ ਹੋ ਜਾਏਗਾ। ਆਪਣੇ ਸਿੱਖ ਤੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਇੱਕ ਉੱਚੇ ਥਾਂ ਉੱਤੇ ਖੜ੍ਹੇ ਹੋ ਕੇ ਪਹਾੜੀਆਂ ਉੱਤੇ ਪੰਜ ਤੀਰ ਚਲਾਏ। ਤੀਰਾਂ ਦੀ ਸ਼ੂਕਦੀ ਆਵਾਜ਼ ਨਾਲ ਬੇਅੰਤ ਗੁਪਤ ਫੌਜਾਂ ਖਾਲਸੇ ਨਾਲ ਆਣ ਕੇ ਪਹਾੜੀਆਂ ਉੱਤੇ ਤੀਰਾਂ ਬੰਦੂਕਾਂ ਦੇ ਵਾਰ ਕਰਨ ਲੱਗੀਆਂ, ਜਿਸ ਨਾਲ ਪਹਾੜੀਆਂ ਦੇ ਆਗੂ ਬਲੀਆ ਚੰਦ ਤੇ ਆਲਮ ਚੰਦ ਦੋਵੇਂ ਹੀ ਬੁਰੀ ਤਰ੍ਹਾਂ ਫੱਟੜ ਹੋ ਕੇ ਪਿੱਛੇ ਭੱਜ ਗਏ ਅਤੇ ਉਹਨਾਂ ਦੇ ਸੈਨਿਕ ਵੀ ਬਹੁਤ ਸਾਰੇ ਆਦਮੀ ਮਰਵਾ ਕੇ ਮੈਦਾਨ ਛੱਡ ਕੇ ਭੱਜ ਗਏ। ਉਪਰੰਤ ਗੁਰੂ ਜੀ ਨੇ ਆਪਣੇ ਸ਼ਹੀਦਾਂ ਨੂੰ ਇਕੱਠਿਆਂ ਕਰਕੇ ਸਸਕਾਰ ਕਰਾਇਆ ਅਤੇ ਫੱਟੜਾਂ ਨੂੰ ਅਨੰਦਪੁਰ ਲਿਆ ਕੇ ਉਹਨਾਂ ਦੀ ਮਰ੍ਹਮ ਪੱਟੀ ਕਰਾਈ। ਇਸ ਤਰ੍ਹਾਂ ਮਾਰ ਖਾ ਕੇ ਆਪਣੀ ਹਾਰ ਹੋਈ ਵੇਖ ਕੇ ਪਹਾੜੀ ਰਾਜਿਆਂ ਨੇ ਸਲਾਹ ਕਰਕੇ ਆਪਣਾ ਇੱਕ ਵਕੀਲ ਦਿੱਲੀ ਸੂਬੇ ਪਾਸ ਭੇਜ ਕੇ ਸ਼ਾਹੀ ਮਦਦ ਮੰਗੀ। ਸੂਬਾ ਦਿੱਲੀ ਨੇ ਸਾਰੇ ਹਾਲਾਤ ਲਿਖ ਕੇ ਬਾਦਸ਼ਾਹ ਨੂੰ ਦੱਖਣ ਵਿੱਚ ਭੇਜ ਦਿੱਤੇ ਅਤੇ ਰਾਜਿਆਂ ਨੂੰ ਕਿਹਾ ਕਿ ਬਾਦਸ਼ਾਹ ਦਾ ਹੁਕਮ ਆਉਣ ਉੱਤੇ ਤੁਹਾਡੀ ਸਹਾਇਤਾ ਵਾਸਤੇ ਸ਼ਾਹੀ ਸੈਨਾ ਭੇਜੀ ਜਾਵੇਗੀ। ਜਦ ਔਰੰਗਜ਼ੇਬ ਵੱਲੋਂ ਰਾਜਿਆਂ ਦੀ ਸਹਾਇਤਾ ਵਾਸਤੇ ਸ਼ਾਹੀ ਫੌਜ ਭੇਜਣ ਦੀ ਪ੍ਰਵਾਨਗੀ ਸੂਬਾ ਦਿੱਲੀ ਨੂੰ ਆ ਗਈ ਤਾਂ ਉਸ ਨੇ ਪਹਾੜੀਆਂ ਪਾਸੋਂ ਫੌਜ ਦਾ ਖਰਚ ਲੈਣ ਕਰਕੇ ਦੀਨਾ ਬੇਗ ਅਤੇ ਪੈਂਡੇ ਖਾਂ ਨੂੰ ਪੰਜ ਪੰਜ ਹਜ਼ਾਰ ਸੈਨਾ ਦੇ ਕੇ ਰਾਜਾ ਭੀਮ ਚੰਦ ਦੀ ਸਹਾਇਤਾ ਵਾਸਤੇ ਭੇਜ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।